ਅੱਜ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਮਹਾਰਸੋਨਾ ਦੇ ਵਿੱਚ ਅਸੀਂ ਸਿਵਿਕ ਐਕਸ਼ਨ ਪ੍ਰੋਗਰਾਮ ਦੇ ਤਹਿਤ ਬੱਚਿਆਂ ਦੇ ਵਾਸਤੇ ਨੱਬੇ ਬੈਂਚ ਡਿਸਟ੍ਰੀਬਿਊਟ ਕੀਤੇ ਹੈ ਫ੍ਰੀ ਆਫ ਕਾਸਟ, ਜਿਨ੍ਹਾਂ ਚੋਂ ਸੱਤਰ ਬੈਂਚ ਸੀਨੀਅਰ ਸੈਕੰਡਰੀ ਸਕੂਲ ਮਹਾਰਸੋਨਾ ਔਰ ਗਵਰਨਮੈਂਟ ਪ੍ਰਾਇਮਰੀ ਸਕੂਲ ਅ, ਵਾਸਤੇ ਵੀਹ ਬੈਂਚ ਔਰ ਸੀਨੀਅਰ ਸੈਕੰਡਰੀ ਸਕੂਲ ਦੇ ਮਹਾਰਸੋਨਾ ਵਾਸਤੇ ਸੱਤਰ ਬੈਂਚ ਅ, ਵਰਤਾ ਵਰਤੇ ਹੈ। ਇਹ ਸਿਵਿਕ ਐਕਸ਼ਨ ਪ੍ਰੋਗਰਾਮ ਅਸੀਂ B S F ਦੇ ਤੌਰ ਤੇ ਰੈਗੂਲਰਲੀ ਕਰਦੇ ਰਹਿੰਦੇ ਹਾਂ, ਜਿਹਦੇ ਵਿੱਚ ਅਸੀਂ ਬਾਰਡਰ ਪਾਪੂਲੇਸ਼ਨ ਨੂੰ ਟਾਈਮ ਟੂ ਟਾਈਮ ਚੀਜ਼ਾਂ ਅ, ਅ, ਦਿੰਦੇ ਹਾਂ ਜਿਹੜੀ ਉਹਨਾਂ ਦੀ ਬੇਸਿਕ ਰਿਕੁਆਇਰਮੈਂਟ ਹੁੰਦੀ ਹੈ। ਉਹਦੇ ਤਹਿਤ ਬੱਚਿਆਂ ਨੂੰ ਕੌਨਫੀਡੈਂਸ ਆਂਦਾ ਹੈ, ਬੱਚਿਆਂ ਨੂੰ ਇੱਕ ਵਿਸ਼ਵਾਸ ਆਂਦਾ ਹੈ ਔਰ ਉਹਨਾਂ ਨੂੰ ਇੱਕ ਮੋਟੀਵੇਸ਼ਨ ਮਿਲਦਾ ਹੈ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਅੱਛੇ ਨਾਗਰਿਕ ਬਣਨ। ਅਗਰ ਹੋ ਸਕੇ, ਉਹਨਾਂ ਦਾ ਇੰਟਰਸਟ ਫੌਜ ਦੇ ਵਿੱਚ ਹੈ ਤਾਂ ਆਪਣੀ ਫੌਜ ਦੇ ਵਿੱਚ ਆਪਣੇ ਕੈਰੀਅਰ ਨੂੰ ਪਰਸਿਊ ਕਰਨ। ਇਹ ਬੱਚੇ ਅ, ਸਕੂਲ ਦੇ ਕੁਝ ਐਵੇਂ ਦੇ ਅ, ਵਿਦਿਆਰਥੀ ਸੀਗੇ ਜਿਨ੍ਹਾਂ ਨੇ ਅਲੱਗ-ਅਲੱਗ ਸਟੇਟ ਲੈਵਲ ਤੇ, national ਲੈਵਲ ਤੇ ਇਹਨਾਂ ਨੇ ਪਰਫਾਰਮੈਂਸ ਕੀਤੀ ਤੇ ਉੱਥੇ ਉਹਨਾਂ ਨੇ ਆਪਣੇ ਸਕੂਲ ਦਾ ਨਾਮ, ਆਪਣੇ ਘਰਦਿਆਂ ਦਾ ਨਾਮ ਰੌਸ਼ਨ ਕੀਤਾ ਤੇ ਇੱਕ ਵਿਜੇਤਾ ਦੇ ਤੌਰ ਤੇ ਉੱਪਰ ਕਾਮਯਾਬੀ ਕੀਤੀ। ਔਰ ਉਸ ਤੋਂ ਇਲਾਵਾ ਅਸੀਂ ਵੀਹ ਬੱਚੇ ਆਪਣੇ ਇਸ ਬਾਰਡਰ ਇਲਾਕੇ ਚੋਂ ਸਿਲੈਕਟ ਕੀਤੇ ਹੈ ਜਿਨ੍ਹਾਂ- ਜੋ ਕਿ ਆਉਣ ਵਾਲੇ ਅ, ਪੱਚੀ ਤਰੀਕ, ਪੱਚੀ ਫਰਵਰੀ ਨੂੰ sector headquarter Amritsar B S F headquarter ਦੇ ਵਿੱਚ ਇੱਕ ਮੈਰਾਥਨ ਆਰਗੇਨਾਈਜ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਉਹ ਪਾਰਟਿਸਿਪੇਟ ਕਰਨਗੇ ਔਰ ਉਸ ਪਾਰਟਿਸਿਪੇਸ਼ਨ ਦੇ ਕਰਕੇ ਅਸੀਂ ਉਹਨਾਂ ਨੂੰ ਇੱਕ ਰਨਿੰਗ ਕਿੱਟ ਪ੍ਰੋਵਾਈਡ ਕੀਤੀ ਗਈ ਹੈ ਔਰ ਉਹਨਾਂ ਨੂੰ ਆਪਣੀ ਬੈਸਟ ਵਿਸ਼ਿਜ਼ ਦਿੱਤੀਆਂ ਹੈ ਕਿ ਆਉਣ ਵਾਲੀ ਮੈਰਾਥਨ ਦੇ ਵਿੱਚ ਉਹ ਜਿੱਤ ਕੇ ਉਹਨੂੰ gold medal, silver medal, bronze medal ਲੈ ਕੇ ਆਪਣਾ ਆਪਣਾ ਪ- ਮਾਪਿਆਂ ਦਾ ਨਾਮ, ਆਪਣੇ ਸਕੂਲ ਦਾ ਨਾਮ, ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਨ।
ਨਸ਼ੇ ਨੂੰ ਲੈ ਕੇ ਵੀ ਜਾਗਰੂਕ ਕੀਤਾ ਗਿਆ ਬੱਚਿਆਂ ਨੂੰ?
ਹਾਂਜੀ, ਨਸ਼ੇ ਲਈ ਸਾਡੀ ਜਿਹੜੀ ਮੁਹਿੰਮ ਹੈ ਉਹ ਰੈਗੂਲਰ ਚੱਲਦੀ ਰਹਿੰਦੀ ਹੈ, ਜਿਹਦੇ ਵਿੱਚ ਅਸੀਂ ਟਾਈਮ ਟੂ ਟਾਈਮ ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਲੋਕੇਸ਼ਨਸ ਦੇ ਉੱਪਰ ਇੱਕ ਅ, ਨਸ਼ਾ ਮੁਕਤੀ ਅਭਿਆਨ ਦੇ ਤਹਿਤ ਅਸੀਂ ਇੱਕ ਅ, ਔਰਗ ਕੰਮ ਆਰਗੇਨਾਈਜ਼ ਕਰਦੇ ਹਾਂ, ਜਿਹਦੇ ਵਿੱਚ ਅਸੀਂ ਰੀਸੈਂਟਲੀ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਸੀਗਾ ਮਹਾਰਖੇਵਾ ਦੇ ਵਿੱਚ, ਮਾਤਮ ਮਾਤਮ ਨਗਰ 'ਚ। ਔਰ ਉਸ ਤੋਂ ਬਾਅਦ ਅਸੀਂ ਰੈਗੂਲਰਲੀ ਇੱਕ ਅ, ਹੋਰ ਸਿਵਿਕ ਐਕਸ਼ਨ ਪ੍ਰੋਗਰਾਮ ਦੇ ਤਹਿਤ ਅਸੀਂ ਟਾਈਮ ਟੂ ਟਾਈਮ ਐਵੇਂ ਦੇ ਪ੍ਰੋਗਰਾਮ ਆਰਗੇਨਾਈਜ਼ ਕਰਦੇ ਰਹਿੰਦੇ ਹਾਂ, ਜਿਨ੍ਹਾਂ ਦੇ ਵਿੱਚ ਉਹ ਨਾ ਉਹ ਪ੍ਰੋਗਰਾਮ ਨੂੰ ਅਸੀਂ ਅ, ਨਸ਼ੇ ਮੁਕਤੀ ਅਭਿਆਨ ਦੇ ਨਾਲ ਕਲੱਬ ਕਰ ਦਿੰਦੇ ਹਾਂ, ਤਾਂ ਕਿ ਜਿਹੜੀ ਵੀ ਉੱਥੇ ਪਬਲਿਕ ਗੈਦਰਿੰਗ ਹੋਈ ਹੈ, ਯੰਗ ਜਨਰੇਸ਼ਨ ਆਈ ਹੈ, ਬਜ਼ੁਰਗ ਆਏ ਹੈ, ਬੱਚੇ ਆਏ ਹੈ ਔਰ ਹਰ ਇੱਕ ਸਿਵਲੀਅਨ ਆ ਰਹੇ ਹੈ, ਉਹਨਾਂ ਨੂੰ ਜਾਗਰੂਕ ਕੀਤ- ਕੀਤਾ ਜਾਵੇ ਕਿ ਨਸ਼ੇ ਕਿੰਨੇ ਨੁਕਸਾਨਦੇਹ ਹੈ ਔਰ ਉਹਨਾਂ ਤੋਂ ਖਿਲਾਫ ਅ, ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਉਹ ਸਾਨੂੰ ਆਪਣਾ ਯੋਗਦਾਨ ਦੇਣ।
ਬੱਚਿਆਂ ਨਾਲ ਤੁਹਾਡੀ ਗੱਲਬਾਤ ਹੋਈ ਹੈਗੀ, ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ ਉਤਸ਼ਾਹ, ਕਿੰਨਾ ਕੁ ਬੱਚਿਆਂ 'ਚ ਹੈਗਾ ਜੀ?
ਬੱਚਿਆਂ ਨੂੰ ਅੱਜ ਬਹੁਤ ਉਤਸ਼ਾਹ ਹੈ ਔਰ ਬੱਚੇ ਬਹੁਤ ਖੁਸ਼ ਹੈ। ਇੱਕ ਤਾਂ ਬੱਚਿਆਂ ਨੂੰ ਅੱਜ ਨਵੇਂ ਬੈਂਚ ਵੀ ਮਿਲੇ ਹੈ ਔਰ ਬੱਚਿਆਂ ਨੂੰ, ਉਹਨਾਂ ਦੇ ਸਾਥੀਆਂ ਨੂੰ ਅੱਜ ਪ੍ਰਾਈਜ਼ ਮਿਲੇ ਹੈਗੇ ਔਰ ਨਾਲ ਹੀ ਉਹਨਾਂ ਦੇ ਇਲਾਕੇ ਦੇ ਬੱਚਿਆਂ ਨੂੰ ਜੋ ਕਿ ਪਾਰਟਿਸਿਪੇਟ ਕਰ ਰਹੇ ਹੈ ਮੈਰਾਥਨ ਦੌੜ ਦੇ ਵਿੱਚ, ਉਹਨਾਂ ਨੂੰ ਰਨਿੰਗ ਕਿੱਟ ਵੀ ਮਿਲੀ ਹੈ। ਇਸ ਕਰਕੇ ਉਹ ਬਹੁਤ ਖੁਸ਼ ਹੈ ਔਰ ਬੱਚਿਆਂ ਨੇ ਅੱਜ ਸਾਡੇ ਨਾਲ ਮਿਲ ਕੇ ਨਸ਼ੇ ਦੇ ਖਿਲਾਫ ਇੱਕ ਕਸਮ ਖਾਈ ਹੈ ਕਿ ਉਹ ਕਿਸੇ ਵੀ ਤਰ੍ਹਾਂ ਦਾ ਨਸ਼ੇ ਨੂੰ ਆਪਣੇ ਇਲਾਕੇ ਦੇ ਵਿੱਚ ਹੋਣ ਨਹੀਂ ਦੇਣਗੇ ਔਰ ਅਸੀਂ ਇੱਕ ਅਭਿਆਨ ਸ਼ੁਰੂ ਕਰਾਂਗੇ ਜਿਹਦੇ ਵਿੱਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਸਟੇਟ ਬਣਾਉਣ ਦੀ ਪੂਰੀ ਕੋਸ਼ਿਸ਼ ਯੋਗਦਾਨ ਦੇਵਾਂਗੇ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਂ ਇਹੀ ਅ, ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਡਾ ਭਵਿੱਖ ਬਣਨ ਔਰ ਇੱਕ ਉਜਾਗਰ ਅ, ਆਪਣਾ ਨਾਮ ਰੌਸ਼ਨ ਕਰਨ, ਆਪਣੇ ਮਾਪਿਆਂ ਦਾ ਨਾਮ, ਆਪਣੇ ਸਕੂਲ ਦਾ ਨਾਮ ਔਰ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਕੇ ਅਲੱਗ-ਅਲੱਗ ਆਪਣੀ ਆਪਣੀ ਅ, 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 ਜਿਹੜੇ ਕੈਰੀਅਰ ਪਰਸਿਊ ਕਰਨਾ ਚਾਹੁੰਦੇ ਆ, ਉਹਨਾਂ ਵਿੱਚ ਖਿਆ- ਖਿਆਤੀ ਪਾਉਣ।